ਸਾਨੂੰ ਪਤਾ ਚੱਲ ਜਾਂਦਾ ਹੈ ਇਹਨਾਂ ਨੇ ਵਜ਼ੀਰ ਬਣ ਜਾਣਾ ਹੈ ਤੇ ਹੋ ਸਕਦਾ ਐਗਰੀਕਲਚਰ ਦਾ ਯੋਧਾ ਆ ਜਾਏ ਆਪਣੇ ਕੋਲ। ਇਸ ਗੱਲ ਦੀਆਂ ਤਾੜੀਆਂ ਮਾਰ ਦਿਓ, ਆਉਣ ਵਾਲੇ ਵਜ਼ੀਰ ਨੇ ਸਾਡੇ। ਮੈਂ ਬੇਨਤੀ ਕਰਾਂਗਾ ਮਾਨਯ ਐਮਐਲਏ ਸਾਹਿਬ ਜੀ ਨੂੰ ਕਿ ਉਹ ਆਪਣੇ ਵਧਾਈ ਦੇ ਜਿਹੜੇ ਸੰਦੇਸ਼ ਲੈ ਕੇ ਆਏ ਨੇ ਉਹਦੇ ਬਾਰੇ ਅਤੇ ਸਾਡੇ ਜਿਹੜੇ ਪ੍ਰੋਜੈਕਟ ਲੈ ਕੇ ਆ ਰਹੇ ਨੇ, ਜਿਹੜੇ ਸਕੀਮਾਂ ਲੈ ਕੇ ਆ ਰਹੇ ਨੇ, ਪਲੀਜ਼ ਉਹਨਾਂ ਬਾਰੇ।
ਬਹੁਤ ਹੀ ਸਤਿਕਾਰਯੋਗ ਪਿੰਡ ਅਲਿਆਣਾ ਦੀ ਸਮੂਹ ਸੰਗਤ, ਮੇਰੀਆਂ ਮਾਵਾਂ ਭੈਣਾਂ, ਮੇਰੇ ਬਜ਼ੁਰਗ ਸਰਪੰਚ ਸਾਹਿਬ, ਪ੍ਰਿੰਸੀਪਲ ਸਾਹਿਬਾਨ, ਚੇਅਰਮੈਨ ਸਾਹਿਬ, ਮੇਰਾ ਛੋਟਾ ਭਰਾ ਗੁਰਜੀਤ ਔਰ ਬਹੁਤ ਹੀ ਸਤਿਕਾਰਯੋਗ ਜਿਨ੍ਹਾਂ ਦੇ ਆਪਾਂ ਅੱਜ ਘਰ ਸਰਦਾਰ ਕਰਨੈਲ ਸਿੰਘ, ਜਿਨ੍ਹਾਂ ਨੂੰ ਇੱਕ ਕੁਦਰਤ ਨੇ ਆਸ਼ੀਰਵਾਦ ਦਿੱਤਾ ਵੀ ਆਪਦੀ ਮਿੱਟੀ ਨੂੰ ਬਚਾਉਣ ਵਾਸਤੇ, ਮਿੱਟੀ 'ਚ ਜ਼ਹਿਰ ਨਾ ਪਾਉਣ ਵਾਸਤੇ ਔਰ ਆਪਦੀ ਖੇਤੀ ਨੂੰ ਚੰਗੇ ਤਰੀਕੇ ਨਾਲ ਬੀਜਣ ਵਾਸਤੇ ਇਹ ਉਪਰਾਲਾ ਵੀ ਕੀਤਾ ਔਰ ਬਹੁਤ ਮਿਹਨਤ ਕਰਕੇ, ਕਿਉਂਕਿ ਛੋਟਾ ਪਿੰਡ ਹੈ, ਬਹੁਤ ਗਰੀਬ ਤਬਕੇ ਵਾਲਾ ਪਿੰਡ ਹੈ ਤੇ ਮਿਹਨਤ ਕਸ਼ਾਂ ਦਾ ਪਿੰਡ ਹੈ। ਔਰ ਸਭ ਤੋਂ ਵੱਡੀ ਗੱਲ, ਜਿੱਥੇ ਸਭ ਤੋਂ ਜ਼ਿਆਦਾ ਸੇਮ ਜਿਹੜੇ ਪਿੰਡ 'ਚ ਅੱਜ ਅਸੀਂ ਉਸ ਪਿੰਡ ਅਲਿਆਣਾ ਦੇ ਘੱਟਿਆਂ ਦੇ ਵਿੱਚ ਖੜੇ ਹਾਂ। ਫਿਰ ਵੀ ਇੱਥੋਂ ਉੱਠ ਕੇ ਹਿੰਦੁਸਤਾਨ 'ਚ ਕੁਝ ਬੰਦਿਆਂ 'ਚ ਆਪਦਾ ਨਾਂ ਲਿਖਾਉਣਾ ਬਹੁਤ ਵੱਡੀ ਗੱਲ। ਇੱਕ ਵਾਰੀ ਸਰਦਾਰ ਕਰਨੈਲ ਸਿੰਘ ਵਾਸਤੇ ਤਾੜੀ ਮਾਰ ਦਿਓ। ਕਿਸੇ ਨੇ ਲਿਖਿਆ ਵੀ ਨੀਵਿਆਂ ਨੂੰ ਹਮੇਸ਼ਾ ਫੁੱਲ ਲੱਗਦੇ ਹੁੰਦੇ ਆ। ਜਿਹੜੇ ਨੀਵੇਂ ਹੋ ਕੇ ਚੱਲਦੇ ਆ, ਅਕਾਲ ਪੁਰਖ ਉਹਨਾਂ ਤੇ ਬੜੀ ਕਿਰਪਾ ਕਰਦਾ ਹੈ। ਇਹ ਉਦਾਹਰਨ ਤੁਹਾਡੇ ਸਾਹਮਣੇ ਹੈ। ਨਹੀਂ ਸਰਦਾਰ ਕਰਨੈਲ ਸਿੰਘ ਨੂੰ ਨਹਿਰ ਤੋਂ ਗੁਜ਼ਾਰਦਾ ਵੀ ਨਹੀਂ ਹੋਣਾ। ਅਜੇ ਦਿੱਲੀ 'ਚ ਵੇਖੋ, ਮੈਂ ਤਾਂ ਸ਼ਾਇਦ ਉੱਥੇ ਪਹੁੰਚਿਆ ਨਹੀਂ ਜਿੱਥੇ ਸਰਦਾਰ ਕਰਨੈਲ ਸਿੰਘ ਪਹੁੰਚ ਗਏ। ਇੱਕ ਵਾਰੀ ਫੇਰ ਤਾੜੀ ਮਾਰ ਦਿਓ। ਚਲੋ, ਇਸ ਗੱਲ ਦੀ ਸਾਡੀ ਵੀ ਖੁਸ਼ਕਿਸਮਤੀ ਹੈ ਵੀ ਸਾਡੇ ਹਲਕੇ 'ਚ ਕੋਈ ਇਹੋ ਜਿਹਾ ਚੰਗਾ ਇਨਸਾਨ ਹੈ ਜਿਹੜਾ ਆਰਗੈਨਿਕ ਖੇਤੀ ਨੂੰ ਇੰਨਾ ਪਿਆਰ ਕਰਦਾ ਔਰ ਲੋਕਾਂ ਨੂੰ ਡਿਪਾਰਟਮੈਂਟ ਨਾਲ ਵੀ ਜੋੜਦਾ ਔਰ ਖੇਤੀ ਦੇ ਚੰਗੇ ਤਰੀਕੇ ਵੀ ਦੱਸਦਾ। ਇਹ ਬਹੁਤ ਵੱਡੀ ਗੱਲ ਹੈ। ਖੁਸ਼ੀ ਹੋਈ ਜਦੋਂ ਇਹ ਅਵਾਰਡ ਦੇਖਿਆ। It was ਏ ਬੰਦਾ ਜ਼ਿੰਦਗੀ 'ਚ ਬਹੁਤ ਕੁਝ ਕਮਾਉਂਦਾ ਹੈ, ਬਹੁਤ ਕੁਝ, ਪਰ ਜਿਹੜੀ ਆਹ ਕਮਾਈ ਹੈ ਕਿਸੇ ਕਿਸੇ ਦੇ ਹਿੱਸੇ ਆਉਂਦੀ ਹੈ। ਸਹੀ ਹੈ। ਇਸ ਗੱਲ ਦੀਆਂ ਬਹੁਤ ਖੁਸ਼ੀ ਹੁੰਦੀ ਹੈ। ਮੈਂ ਐਮਐਲਏ ਬਣਿਆ, ਉਸ ਤੋਂ ਬਾਅਦ ਚਾਚੇ ਨਾਲ ਥੋੜ੍ਹਾ ਜਿਹਾ ਮਤਲਬ ਮਿਲਿਆ ਤਾਂ ਪਹਿਲਾਂ ਵੀ ਸੀ, ਪਰ ਪਹਿਲਾਂ ਇੰਨਾ ਪਤਾ ਨਹੀਂ ਹੁੰਦਾ ਸੀ। ਮਿਲਣ ਤੋਂ ਬਾਅਦ ਮੈਨੂੰ ਇੱਕ ਦਿਨ ਫੋਨ ਆਇਆ, ਕਹਿੰਦੇ ਯਾਰ ਮੈਂ ਕਰਨੈਲ ਸਿੰਘ ਬੋਲਦਾ ਅਲਿਆਣੇ ਪਿੰਡ ਤੋਂ। ਮੈਂ ਕਿਹਾ ਜੀ ਹੁਕਮ ਛੱਡੋ। ਕਹਿੰਦੇ ਅਸੀਂ ਡੀਸੀ ਦਫ਼ਤਰ ਆ, ਤੁਸੀਂ ਡੀਸੀ ਸਾਹਿਬ ਕੋਲ ਬੈਠੇ ਹੋ, ਮੈਂ ਦੋ ਮਿੰਟ ਤੁਹਾਡਾ ਟਾਈਮ ਲੈਣਾ। ਮੈਂ ਕਿਹਾ ਜੀ ਅੰਦਰ ਹੀ ਆ ਜਾਓ। ਅੱਠ ਦਸ ਬੰਦੇ ਸੀਗੇ ਨਾਲ। ਮੈਨੂੰ ਕਹਿੰਦੇ ਸਾਡੇ ਨਾਲ ਪੁਰਾਣੀਆਂ ਸਰਕਾਰਾਂ ਨੇ ਬੜਾ ਵਿਤਕਰਾ ਕਰਿਆ ਹੈ। ਪਿਛਲੇ ਅਠਾਰਾਂ ਸਾਲਾਂ ਤੋਂ ਅਸੀਂ ਸੰਤਾਪ ਭੋਗ ਰਹੇ ਹਾਂ, ਜਿੱਥੇ ਸਭ ਤੋਂ ਵੱਧ ਸੇਮ ਹੈ ਉਹ ਪਿੰਡ ਸਾਡਾ ਇਹਨਾਂ ਨੇ ਸੇਮ ਚ ਕੱਢਤਾ।
ਇੱਥੇ ਏਡੇ ਏਡੇ ਅਕਾਲੀ ਲੀਡਰ ਸੀਐਮ ਵਰਗੇ ਵੀ ਰਹੇ, ਉਹ ਤੋਂ ਬਾਅਦ ਵੀ ਇੱਕ ਵੱਡਾ ਲੀਡਰ ਅਮੀਰ ਬੰਦਾ ਆਇਆ, ਪਰ ਕਿਸੇ ਤੋਂ ਇਹ ਕੁਝ ਹੋਇਆ ਨਹੀਂ। ਮੈਂ ਕਿਹਾ ਜੀ ਆਪਾਂ ਮਹਾਰਾਜ ਕਿਰਪਾ ਕਰੂਗਾ, ਜਿਹੜਾ ਉਹਨਾਂ ਤੋਂ ਨਹੀਂ ਉਹ ਆਪਾਂ ਕਰਕੇ ਜ਼ਰੂਰ ਜਾਵਾਂਗੇ। ਇਸ ਗੱਲੋਂ ਬਾਬੇ ਨੇ ਆਪਾਂ ਨੂੰ ਬਣਾਇਆ, ਹੋਰ ਕਿਸੇ ਗੱਲ ਕਰਕੇ ਨਹੀਂ ਬਣਾਇਆ। ਆਪਾਂ ਦੋ ਤਿੰਨ ਮਹੀਨਿਆਂ 'ਚ ਕੋਸ਼ਿਸ਼ ਕੀਤੀ, ਡਿਪਾਰਟਮੈਂਟ ਵੱਲੋਂ ਜ਼ੋਰ ਲਾਇਆ, ਦੁਬਾਰਾ ਘੱਟਿਆਂ ਲਈ ਬੋਦਲਾ ਅਲਿਆਣਾ ਅਠਾਰਾਂ ਸਾਲਾਂ ਬਾਅਦ ਅੱਜ ਸੇਮ ਹਲਕੇ 'ਚੋਂ ਦੁਬਾਰਾ ਉਹ ਰਜਿਸਟਰਡ ਹੋ ਗਿਆ। ਇਹਦੇ 'ਚ ਮੇਰਾ ਚਾਰ ਫੋਨ ਲੱਗੇ ਉਹਨੇ ਇੱਕ ਵਾਰੀ ਡਿਪਾਰਟਮੈਂਟ ਕਿਉਂਕਿ ਇੰਨਾ ਹੀ ਕੰਮ ਸੀ। ਵੇਖੋ, ਨੀਅਤ ਦਾ ਫਰਕ ਹੁੰਦਾ, ਮਿਹਨਤ ਕਰਨ ਦਾ ਫਰਕ ਹੁੰਦਾ। ਜਿਹੜਾ ਬੰਦਾ ਥੱਲੋਂ ਉੱਠਿਆ ਵਾ ਉਹਨੂੰ ਆਦਾ ਪਤਾ ਹੁੰਦਾ ਬਈ ਮੈਂ ਕੋਈ ਕੰਮ ਕਰੂੰਗਾ, ਲੋਕ ਮੈਨੂੰ ਯਾਦ ਕਰਨਗੇ। ਉਹ ਜਿਹੜਾ ਆਇਆ ਜਿਹਨੇ ਕਿਹਾ ਮੈਂ ਪੈਸੇ ਤੇ ਜਿੱਤਣਾ, ਫਿਰ ਉਹਨੂੰ ਕਾਹਦੇ ਲੋਕਾਂ ਨੇ ਯਾਦ ਕਰਨਾ? ਤੁਸੀਂ ਆਪ ਦੱਸ ਦਿਓ। ਇਹ ਫਰਕ ਹੁੰਦਾ ਉਹਨਾਂ ਤੇ ਆਪਣੇ 'ਚ। ਮੈਨੂੰ ਲੋਕਾਂ ਨੇ ਫ੍ਰੀ 'ਚ ਐਮਐਲਏ ਬਣਾਇਆ ਸੀ, ਕਮਾਲ ਕਰਤੀ, ਉਲਟਾ ਪੈਸੇ ਬਚੇ ਸੀ ਇਲੈਕਸ਼ਨ 'ਚ, ਝੂਠ ਨਹੀਂ ਮਾਰਦਾ। ਬਾਕੀ ਤੁਹਾਡੀ ਨਵੀਂ ਪੰਚਾਇਤ ਨੂੰ ਵੀ ਮੁਬਾਰਕਾਂ ਬਹੁਤ ਬਹੁਤ। ਹੁਣ ਰਹੀ ਦੂਜੀ ਗੱਲ, ਤੁਹਾਡੇ ਨਾਲ ਇਹ ਵਾਅਦਾ ਸੀ ਵੀ ਮੈਂ ਆਪਦੇ ਵੱਲੋਂ ਪੂਰਾ ਤਨ ਮਨ ਨਾਲ ਜ਼ੋਰ ਲਾ ਦਿਆਂਗਾ ਜਿਹੜਾ ਸੇਮ ਵਾਲਾ ਪ੍ਰੋਜੈਕਟ ਹੈ, ਮਹਾਰਾਜ ਕਿਰਪਾ ਕਰੂਗਾ। ਇੱਕ ਸਾਲ ਲੱਗਿਆ ਉਹਦੇ ਵਾਸਤੇ। ਉਹਦੇ ਲਈ ਸਭ ਤੋਂ ਵੱਧ ਧੰਨਵਾਦੀ ਆ ਸਾਡੇ ਮਾਨਯੋਗ ਚੀਫ ਸੈਕਟਰੀ ਦਾ, ਜਿਨ੍ਹਾਂ ਨੇ ਸਪੈਸ਼ਲ ਟੀਮ ਬੁਲਾਈ, ਮੀਟਿੰਗ ਬੁਲਾਈ ਸੋਇਲਸ ਕੰਜ਼ਰਵੇਸ਼ਨ ਦੀ, ਬੁਲਾ ਕੇ ਵੀ ਜੇ ਇੰਡੀਆ 'ਚ ਕਿਤੇ ਪ੍ਰੋਜੈਕਟ ਲੱਗਿਆ ਤੁਸੀਂ ਉਹਦਾ ਇੱਕ ਵਾਰੀ ਵੈਰੀਫਾਈ ਕਰਿਓ, ਉੱਥੇ ਵਿਜ਼ਿਟ ਕਰ ਲਓ। ਸੋਇਲਸ ਕੰਜ਼ਰਵੇਸ਼ਨ ਦੀ ਟੀਮ ਬਕਾਇਦਾ ਕਰਨਾਟਕਾ ਗਈ, ਉਸ ਤੋਂ ਬਾਅਦ ਹਾਂਸੀ ਗਈ, ਉੱਥੇ ਦੋ ਪ੍ਰੋਜੈਕਟ ਲੱਗੇ ਆ। ਉਸ ਤੋਂ ਬਾਅਦ ਪੰਜਾਬ ਦਾ ਪਹਿਲਾ ਪਾਇਲਟ ਪ੍ਰੋਜੈਕਟ ਹੈ ਜਿਹੜਾ ਤੁਹਾਡੇ ਪਿੰਡ 'ਚ ਲੱਗਣਾ, ਪਹਿਲਾ ਪਾਇਲਟ ਪੰਜਾਬ ਦਾ ਪਹਿਲਾ। ਜਦੋਂ ਅਸੀਂ ਵਿਧਾਨ ਸਭਾ 'ਚ ਕੁਐਸਚਨ ਚੱਕਿਆ ਨਾ, ਤੇ ਮੰਤਰੀ ਸਾਹਿਬ ਬੜੇ ਖੁਸ਼ ਹੋਏ, ਕਹਿੰਦੇ ਯਾਰ ਮੈਂ ਮੰਤਰੀ ਬਣਿਆ ਤਾਂ ਮੈਨੂੰ ਚਾਰ ਮਹੀਨੇ ਹੋ ਗਏ, ਪਰ ਆਹ ਪਹਿਲਾ ਕੰਮ ਹੋਗਾ ਮੇਰੀ ਜ਼ਿੰਦਗੀ 'ਚ ਜਿਹੜਾ ਸਭ ਤੋਂ ਵੱਧ ਜਿਹਨੂੰ ਲੋਕ ਯਾਦ ਕਰਨਗੇ। ਬਾਕੀ ਤਾਂ ਚੱਲਦੇ ਨਹਿਰਾਂ ਵੀ ਬਣਦੀਆਂ, ਖਾਲੇ ਵੀ ਬਣਦੇ ਐ, ਪਰ ਜੇ ਕਿਸੇ ਦੀ ਜ਼ਮੀਨ ਨੂੰ, ਕਿਸੇ ਮਾਂ ਨੂੰ ਜਿਉਂਦਾ ਕਰਦੀ ਹੈ, ਉਸ ਤੋਂ ਵੱਡਾ ਕੋਈ ਪੁੰਨ ਵਾਲਾ ਕੰਮ ਨਹੀਂ ਗਾ, ਇਹਦੇ 'ਚ ਕੋਈ ਓਹਲਾ ਵੀ ਨਹੀਂ ਗਾ। ਮੈਨੂੰ ਯਾਦ ਹੈ ਮੈਂ ਪਿਛਲੀ ਵਾਰ ਆਇਆ ਸੀ ਇੱਥੇ ਚਾਚੇ ਕੋਲ, ਤੇ ਕਹਿੰਦਾ ਖੁਰਪਾ ਲੈ ਕੇ ਚੱਲਦੇ ਆ ਆਪਾਂ, ਉੱਥੇ ਵੇਖਦੇ ਆ, ਇੱਕ ਫੁੱਟ ਤੇ ਪਾਣੀ ਆ ਗਿਆ ਸੀ, ਸਵਾ ਫੁੱਟ ਤੇ। ਹੁਣ ਇਹਦੇ 'ਚ ਹੈ ਕਿ ਪੱਚੀ ਪੱਚੀ ਕਿੱਲਿਆਂ ਤੇ ਇੱਕ ਪਾਇਆ ਸੋਲਰ ਲੱਗਣਾ ਹੈ ਮੋਟਰ, ਡਿਪਾਰਟਮੈਂਟ ਨੇ ਅੰਡਰਗਰਾਉਂਡ ਪਾਈਪਲਾਈਨ ਪਾ ਕੇ ਦੇਣੀ ਹੈ ਸਾਰੀ, ਇੱਕ ਰੁਪਈਆ ਨਹੀਂ ਲੱਗਣਾ ਆਪਣਾ। ਸਤਾਈ ਕਰੋੜ ਚੁਹੱਤਰ ਲੱਖ ਦਾ ਪ੍ਰੋਜੈਕਟ ਹੈ ਜਿਹੜਾ ਦੋ ਸਾਲਾਂ 'ਚ ਕੰਪਲੀਟ ਹੋਣਾ ਹੈ। ਇਕੱਤੀ ਮਾਰਚ ਨੂੰ ਉਹਦੇ ਪੈਸੇ ਅਲਾਟ ਹੋ ਜਾਣੇ ਆ। ਪਰ ਉਸ ਤੋਂ ਬਾਅਦ ਜਿਹੜਾ ਟੈਂਡਰ ਦਾ ਪ੍ਰੋਸੀਜਰ ਉਹ ਤਾਂ ਚਲੋ ਜਿਹੜਾ ਹੁੰਦਾ ਉਹ ਲੱਗਣਾ ਹੀ ਹੈ ਡਿਪਾਰਟਮੈਂਟ ਦਾ, ਪਰ ਸਭ ਤੋਂ ਪਹਿਲਾਂ ਤੁਹਾਡੇ ਪਿੰਡ ਤੋਂ ਸ਼ੁਰੂਆਤ ਕਰਾ ਕੇ ਅੱਗੇ ਲੈ ਕੇ ਜਾਊਂਗਾ, ਮੇਰਾ ਤੁਹਾਡਾ ਵਾਅਦਾ।
ਬਾਕੀ ਇੱਕ ਵਾਰੀ ਫੇਰ ਸਰਦਾਰ ਕਰਨੈਲ ਸਿੰਘ ਜੀ ਨੂੰ ਬਹੁਤ ਬਹੁਤ ਮੁਬਾਰਕਾਂ। ਤੁਸੀਂ ਸੜਕ ਦੀ ਗੱਲ ਕਹੀ, ਆਉਣ ਵਾਲੇ ਦੋ ਮਹੀਨਿਆਂ ਬਾਅਦ ਤੁਹਾਡੇ ਹਲਕੇ ਦੀ ਕੋਈ ਸੜਕ ਨਹੀਂ ਜਿਹੜੀ ਹੁਣ ਖਰਾਬ ਰਹਿ ਜੂਗੀ, ਸਾਰੀਆਂ ਪਾਤੀਆਂ, ਕੰਪਲੀਟ ਕਰਤੀਆਂ ਜੀ ਅਸੀਂ। ਠੀਕ ਹੈ ਜੀ। ਇਹ ਤਾਂ ਫਿਰਨੀ ਤਾਂ ਸੀਸੀ ਵਾਲੀ ਬਣਨੀ ਹੈ, ਉਸ ਤੋਂ ਬਾਅਦ ਆ ਜਿਹੜੀ ਦੂਜੀ ਲੋਕਲ ਹੀ ਬਣਨੀ ਹੈ ਸਾਰੀ, ਕਿਉਂਕਿ ਮਾਰਚ 'ਚ ਪਲਾਂਟ ਚੱਲਦੇ ਹੈ, ਮਾਰਚ ਅਪ੍ਰੈਲ 'ਚ ਸਾਰੀਆਂ ਸੜਕਾਂ ਕੰਪਲੀਟ ਹੋ ਜਾਣਗੀਆਂ। ਠੀਕ ਹੈ ਜੀ। ਤੁਸੀਂ ਤਾਂ ਉਹ ਕਰਮਾਂ ਵਾਲੀ ਧਰਤੀ ਵਾਲੇ ਹੋ ਜਿੱਥੇ ਦੋ ਸੌ ਇੱਕੀ ਪਿੰਡ ਦਾ ਪਲਾਂਟ ਲੱਗਣਾ ਯਾਰ। ਵੇਖੋ ਗੱਲ ਸੁਣੋ, ਹਾਲੇ ਅੱਧੇ ਲੋਕਾਂ ਨੂੰ ਪਤਾ ਨਹੀਂਗਾ, ਫੇਰ ਪਤਾ ਲੱਗੂਗਾ ਵੀ ਘਲਿਆਣੇ ਤੇ ਘੱਟਿਆਂ ਵਾਲੇ ਜਦੋਂ ਹਰੇਕ ਦੇ ਘਰੇ ਟੈਂਕੀ ਦੇ ਨਹਿਰੀ ਪਾਣੀ ਸਾਫ਼ ਸੁਥਰਾ ਚੜ ਗਿਆ ਨਾ, ਲੋਕ ਪੁੱਛਿਆ ਕਰਨਗੇ ਪਾਣੀ ਆਉਂਦਾ ਕਿੱਥੋਂ ਹੈ, ਉਹ ਕਿਆ ਕਰਨਗੇ, ਲਿਆਣੇ ਤੇ ਘੱਟਿਆਂ ਵਾਲੀ ਆਉਂਦਾ ਹੈ। ਸਹੀ ਹੈ ਜਾਂ ਗਲਤ ਹੈ? ਉਹ ਗੱਲ ਹੈ, ਤੁਸੀਂ ਆਜ਼ਾਦੀ ਹੁਣ ਵੇਖਣੀ ਹੈ। ਪਹਿਲਾਂ ਤਾਂ ਸੰਤਾਪ ਹੀ ਭੋਗਿਆ ਤੁਸੀਂ ਸਾਰਿਆਂ ਨੇ, ਕਿੱਡਾ ਕੁ ਵੱਡਾ ਕੰਮ ਸੀ ਯਾਰ, ਪਹਿਲਾਂ ਵੀ ਹੋ ਸਕਦਾ ਸੀ, ਪਰ ਉਹ ਗੱਲ ਹੈ ਉਹ ਪਰਮਾਤਮਾ ਦੇ ਰੰਗਾਂ ਦਾ ਉਹਨੂੰ ਹੀ ਪਤਾ ਹੈ, ਉਹਨੇ ਜਿਹਦੇ ਹੱਥੋਂ ਇਹ ਕੰਮ ਕਰਾਉਣਾ ਹੋਵੇ ਉਹ ਹੀ ਕਰ ਸਕਦਾ ਹੈ। ਮੇਰਾ ਤੇ ਇੱਕ ਨੋਟ ਲੱਗਿਆ, ਇੱਕ ਤਿੰਨ ਰੁਪਏ ਦਾ ਕਾਗਜ਼ ਛਪਦਾ ਹੈ, ਇੱਕ ਹਰਾ ਪੈਨ ਤੁਸੀਂ ਦਿੱਤਾ ਸੀ ਉਹਦੇ ਨਾਲ ਸਾਈਨ ਕਰਤੇ, ਬਸ ਇੰਨਾ ਹੀ ਕੰਮ ਸੀ, ਹੋਰ ਰੁਪਈਆ ਨਹੀਂ ਲੱਗਿਆ। ਵੇਖ ਲਓ। ਤੇ ਮੈਂ ਮਾਨਯੋਗ ਮੁੱਖ ਮੰਤਰੀ ਦਾ ਸਪੈਸ਼ਲੀ ਧੰਨਵਾਦ ਹੈ ਜਿਨ੍ਹਾਂ ਨੇ ਸਪੈਸ਼ਲ ਚੀਫ ਸੈਕਟਰੀ ਨੂੰ ਕਿਹਾ ਵੀ ਜੇ ਪ੍ਰੋਜੈਕਟ ਬਣ ਸਕਦਾ ਤਾਂ ਆਪਾਂ ਪਾਇਲਟ ਪ੍ਰੋਜੈਕਟ ਜਲਾਲਾਬਾਦ ਤੋਂ ਸ਼ੁਰੂ ਕਰਨਾ ਹੈ। ਉਦੋਂ ਬਾਅਦ ਦੂਜੇ ਐਮਐਲਏ ਵੀ ਵਿਚਾਰੇ ਉੱਥੇ ਕਹਿਣਗੇ ਸਾਡੇ ਵੀ ਸੇਮ ਬੜੀ ਹੈ। ਮੈਂ ਕਿਹਾ ਸ਼ੁਰੂ ਤਾਂ ਹੋ ਲੈਂਦੇ ਹੋ, ਫਿਰ ਤੁਸੀਂ ਜਲਾਲਾਬਾਦ ਤੁਹਾਨੂੰ ਬੁਲਾਵਾਂਗੇ। ਕਿਉਂ ਜੀ? ਵੀ ਪਹਿਲਾਂ ਆ ਸੀ ਤੇ ਹੁਣ ਆ ਹੈ, ਬਸ ਮਹਾਰਾਜ ਕਿਰਪਾ ਕਰੂਗਾ, ਬਸ ਸਾਥ ਦਿਆ ਜੇ ਉਹਨਾਂ ਦਾ ਕੰਮ ਵਾਲਾ। ਕਈ ਵਾਰੀ ਉਹ ਹੁਣ ਇੱਕ ਮੇਰੀ ਹੋਰ ਬੇਨਤੀ ਆ, ਹਾਲੇ ਤਾਂ ਲੱਗਿਆ ਨਹੀਂ, ਲੋਕੀ ਪਹਿਲਾਂ ਹੀ ਫੋਨ ਕਰਨਾ ਪਿਆ ਬਾਈ ਸਾਡੇ ਜ਼ਰੂਰ ਲਵਾਉਣੀ ਮੋਟਰ। ਮੈਂ ਕਿਹਾ ਵੀਰੇ ਗੁੱਸਾ ਗਿਲਾ ਕੋਈ ਨਹੀਂ, ਪੱਚੀ ਕਿੱਲਿਆਂ ਦੀ ਗੱਲ ਚੌਵੀ ਕਿੱਲਿਆਂ ਤੇ ਵੀ ਨਹੀਂ ਲੱਗਣ ਦੇਣੀ, ਸਾਰੇ ਵਿੱਚੇ ਆ ਜਾਣੇ, ਕੀ ਫਰਕ ਹੈ ਯਾਰ ਦੱਸੋ ਯਾਰ। ਫਿਰ ਐ ਨਹੀਂ ਪੂਰਾ ਕਰ, ਫਿਰ ਪੁਰਾਣਿਆਂ ਤੇ ਮੇਰੇ 'ਚ ਫਰਕ ਹੀ ਕੀ ਰਹਿ ਗਿਆ ਦੱਸੋ ਵੀ। ਮੇਰੇ ਐਸੇ ਕੋਈ ਅਕਾਲੀ ਨਹੀਂ ਕੋਈ, ਮੈਂ ਐਮਐਲਏ ਜਲਾਲਾਬਾਦ ਹਲਕੇ ਦਾ, ਤਾਂ ਮੈਂ ਪੰਜ ਸਾਲ ਬਤੌਰ ਉਵੇਂ ਹੀ ਕੰਮ ਕੀਤਾ ਵੀ ਮੇਰਾ ਜਲਾਲਾਬਾਦ ਹਲਕਾ ਸੇਫ ਰਵੇ, ਕੋਈ ਇਹ ਨਹੀਂ ਕਹਿ ਸਕਦਾ ਤੁਹਾਡੇ ਮੁੰਡੇ ਨੂੰ ਵੀ ਸਾਡੇ ਤੇ ਨਜਾਇਜ਼ ਪਰਚਾ ਕੀਤਾ ਗੋਲਡੀ ਨੇ। ਨਹੀਂ ਪਹਿਲਾਂ ਪਟਾਕੇ ਪਏ ਹੁੰਦੇ ਸੀ ਪਿੰਡਾਂ 'ਚ, ਸਹੀ ਹੈ ਜਾਂ ਗਲਤ ਹੈ? ਕੋਈ ਇਹ ਨਹੀਂ ਕਹਿ ਸਕਦਾ ਵੀ ਨਜਾਇਜ਼ ਪੁਲਿਸ ਨੇ ਤੰਗ ਕੀਤਾ, ਮੈਂ ਤਾਂ ਵੀ ਦੇਣਦਾਰ ਹਾਂ। ਪਹਿਲਾਂ ਤਾਂ ਇਹ ਮਾੜਾ ਜਿਹਾ ਉੱਚੀ ਕੋ ਬੋਲਿਆ ਠਾ ਉੱਤੇ ਚੱਲ ਪੈਂਦਾ ਸੀ ਕੰਮ ਥਾਣਿਆਂ 'ਚ, ਪਰ ਹੁਣ ਉਹ ਬਹੁਤ ਸਿਸਟਮ ਬਦਲ ਗਿਆ। ਹੁਣ ਸਕੂਲ ਵੇਖ ਲਓ, ਸਕੂਲਾਂ 'ਚ ਕਮਰੇ ਆਉਣ ਲੱਗ ਗਏ, ਲਾਇਬ੍ਰੇਰੀਜ਼ ਆਉਣ ਲੱਗ ਗਈਆਂ, ਐਡਾ ਐਡਾ ਸਕੂਲ ਆਫ ਐਮੀਨੈਂਸ ਬਣਾਤਾ। ਇਹ ਤੁਹਾਡੀ ਕਿਰਪਾ ਹੀ ਸੀ, ਇੱਕ ਵੋਟ ਹੀ ਪਾਈ ਨਾ ਤੁਸੀਂ, ਹੋਰ ਤਾਂ ਕੁਛ ਨਹੀਂ ਕੀਤਾ। ਵੋਟਾਂ ਤਾਂ ਪਹਿਲਾਂ ਵੀ ਤੁਸੀਂ ਬੜੀਆਂ ਪਾਈਆਂ ਹੋਣਗੀਆਂ, ਕਿਉਂ ਬਾਪੂ ਜੀ ਹੈਂ? ਪਰ ਝਾੜੂ ਦਾ ਕੰਮ ਬੜਾ ਵਧੀਆ ਸਾਫ਼ ਕਰਨ ਵਾਲਾ ਹੈ ਨਾ, ਹੁਣ ਹੌਲੀ ਹੌਲੀ ਸਾਫ਼ ਹੋਈ ਜਾਂਦਾ ਕਿ ਨਹੀਂ ਹੋਈ ਜਾਂਦਾ? ਹਾਲੇ ਤਿੰਨ ਸਾਲ ਹੋਏ ਆਪਾਂ ਨੂੰ, ਸਿਰਫ ਤਿੰਨ ਸਾਲ। ਤਿੰਨ ਸਾਲਾਂ 'ਚ ਬਾਈ ਘਰ ਬਣਾਉਣ ਲੱਗ ਗਈ ਤੇ ਘਰ ਵੀ ਨਹੀਂ ਬਣਦਾ ਬੰਦੇ ਦਾ।
ਕੋਈ ਇਹ ਨਹੀਂ ਕਹਿ ਸਕਦਾ ਵੀ ਜਲਾਲਾਬਾਦ ਹਲਕੇ 'ਚ ਪ੍ਰੋਜੈਕਟ ਨਹੀਂ ਆਏ। ਹਾਲੇ ਤਾਂ ਮੈਂ ਇਕੱਲਾ ਐਮਐਲਏ ਆ, ਕਿਤੇ ਜੇਕਰ ਚਾਚੇ ਦੇ ਕਹਿਣ ਤੇ ਕਿਤੇ ਮਾੜੀ ਜਿਹੀ ਕੁੰਡੀ ਹੋਰ ਫਸ ਗਈ, ਫਿਰ ਜੋ ਕਹੋਗੇ ਉਹ ਕਰ ਦਿਓ ਕਰੂੰਗਾ। ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਰ ਜੋ ਤੁਸੀਂ ਇਤਿਹਾਸ ਰਚਤਾ, ਜ਼ਿੰਦਗੀ 'ਚ ਕਿਸੇ ਨੂੰ ਨਹੀਂ ਮਿਲ ਸਕਦਾ ਉਹ ਕ੍ਰੈਡਿਟ। ਸੌ ਸਾਲ ਤੱਕ ਵੀ ਲੋਕ ਯਾਦ ਕਰਦੇ ਐ। ਲੋਕੀ ਕਿਆ ਕਰਨਗੇ ਵੀ ਦੋ ਹਜ਼ਾਰ ਬਾਈ ਚ ਇੱਕ ਆਮ ਘਰ ਦੇ ਮੁੰਡੇ ਨੂੰ ਜਲਾਲਾਬਾਦ ਵਾਲਿਆਂ ਨੇ ਐਮਐਲਏ ਬਣਾਇਆ ਸੀ ਤੇ ਹਰਾਇਆ ਸੀ ਏਡੇ ਵੱਡੇ ਬੰਦੇ ਨੂੰ, ਦੁਨੀਆ ਦਾ ਸਭ ਤੋਂ ਅਮੀਰ ਸਰਦਾਰ ਦਾ ਮੁੰਡਾ ਸੀ। ਸਹੀ ਹੈ ਨਾ? ਡਰਦੇ ਸੀ ਲੋਕੀ, ਹੈ ਨਾ, ਵੀ ਵੋਟ ਤਾਂ ਪਾਤੀ ਪਰ ਜਿੱਤੂਗਾ ਉਹੀ, ਵੇਖ ਲਓ, ਇਹ ਕਹਿੰਦੇ ਸੀ ਨਾ ਕਿਆ ਚਾਚਾ ਹੈ। ਪਰ ਤੁਸੀਂ ਇਹ ਵੇਖ ਲਓ, ਜਦੋਂ ਦੀ ਪ੍ਰਮਾਤਮਾ ਦੀ ਕਿਰਪਾ ਹੋਵੇ ਤਾਂ ਉਹ ਵੇਖ ਲਓ, ਉੱਥੇ ਉਜਾੜ ਪਈ ਹੈ, ਕਾਨੇ ਉੱਗੇ ਹੈ, ਤੇ ਇੱਧਰ ਵੇਖ ਲਓ ਰੌਣਕਾਂ ਲੱਗੀਆਂ ਹਰੀ ਹਰੀ। ਇਹ ਕੁਦਰਤ ਦੇ ਰੰਗ ਹੀ ਆ ਬਈ, ਕੁਛ ਨਹੀਂ ਕਰ ਸਕਦੇ ਕੁਦਰਤ ਅੱਗੇ। ਪਤਾ ਨਹੀਂ ਘੰਟੇ ਬਾਅਦ ਸਾਹ ਆਉਣਾ ਹੈ ਕਿ ਨਹੀਂ ਆਉਣਾ, ਕਿਉਂ ਜੀ? ਪਰ ਹੁਣ ਬਹੁਤ ਚੀਜ਼ਾਂ ਬਦਲ ਜਾਣਗੀਆਂ। ਹੁਣ ਨਵੀਂ ਸਕੀਮ ਅਸੀਂ ਸ਼ੁਰੂ ਕਰ ਰਹੇ ਹਾਂ ਤੁਹਾਡੇ ਸਾਰਿਆਂ ਵਾਸਤੇ। ਤੁਸੀਂ ਘਰੇ ਬਹਿ ਕੇ ਟੈਲੀਫੋਨ ਕਰਿਆ ਕਰਨਾ, ਕੋਈ ਆਧਾਰ ਕਾਰਡ, ਕੋਈ ਦੂਜਾ ਤੀਜਾ ਤੁਹਾਡੇ ਘਰੇ ਆ ਕੇ ਬਣ ਕੇ ਜਾਇਆ ਕਰੂਗਾ। ਇਦੋਂ ਬਾਅਦ ਤੁਹਾਨੂੰ ਬਾਹਰ ਜਾਣ ਦੀ ਕਿਤੇ ਲੋੜ ਨਹੀਂ ਪਿਆ ਕਰਨੀ। ਨਹੀਂ, ਸੁਵਿਧਾ ਸੈਂਟਰ 'ਚ ਬੜੀਆਂ ਕੁੰਡੀਆਂ ਹੁੰਦੀਆਂ ਸੀ, ਹੁੰਦੀਆਂ ਸੀ ਨਾ, ਹੈ? ਗਰੀਬ ਬੰਦਾ ਤਾਂ ਵਿਚਾਰੇ ਲਾਈਨ 'ਚ ਲੱਗਿਆ ਹੁੰਦਾ ਸੀ, ਸਾਡੇ ਵਰਗਾ ਪਹਿਲਾਂ ਹੀ ਜਾ ਕੇ ਫੋਟੋ ਕਰਾ ਕੇ ਭੱਜ ਜਾਂਦਾ ਹੁੰਦਾ ਸੀ। ਇੱਦਾਂ ਹੀ ਹੁੰਦਾ ਰਿਹਾ ਹੁਣ ਤਾਂ ਹੀ ਹੈ। ਫਿਰ ਉਹ ਕਈ ਸਾਲ ਉਹਨੂੰ ਦਬਾਈ ਦਬਾਊ। ਇੱਕ ਮੈਂ ਵੇਖਿਆ ਪਿਛਲੇ ਸਾਲ, ਪਹਿਲਾਂ ਤਿੰਨ ਸਾਲ ਪਹਿਲਾਂ ਕਿਸੇ ਬੰਦੇ ਨੇ ਰਾਸ਼ਨ ਕਾਰਡ ਬਣਾਉਣਾ ਸੀ, ਉਹ ਜਿਹੜਾ ਆਟੇ ਦਾਲ ਵਾਲਾ ਕਾਰਡ ਹੁੰਦਾ ਹੈ, ਤੇ ਉਹ ਕਹਿੰਦਾ ਮੈਂ ਉਹਨੂੰ ਪੁੱਛਿਆ ਬਣਦਾ ਕਿਉਂ ਨਹੀਂ? ਕਹਿੰਦਾ ਉਹ ਕਹਿੰਦੇ ਐਮਐਲਏ ਕੋਲ ਸਟਿੱਕਰ ਪਿਆ, ਉਹ ਲਾਊਗਾ। ਵਾਹ ਬਈ ਵਾਹ, ਗਰੀਬ ਆ ਹੈ, ਰਾਸ਼ਨ ਇਹਨੂੰ ਚਾਹੀਦਾ, ਐਮਐਲਏ ਦਾ ਕੀ ਕੰਮ ਹੈ ਯਾਰ, ਦੱਸੋ ਵੀ ਉਹਦੇ 'ਚ। ਕਿਉਂ ਬਈ? ਹੁਣ ਤਾਂ ਡਰਾਮਾ ਖਤਮ ਹੋ ਗਿਆ। ਜੇ ਬਿਜਲੀ ਮਾਫ ਕੀਤੀ ਤੇ ਪੰਜਾਬ 'ਚ ਸਾਰਿਆਂ ਨੂੰ ਬਰਾਬਰ, ਕੋਈ ਇਹ ਨਹੀਂ ਕਹਿ ਸਕਦਾ ਵੀ ਅਕਾਲੀਆਂ ਨੂੰ ਨਹੀਂ ਹੋਈ ਤੇ ਕਾਂਗਰਸੀਆਂ ਨੂੰ ਨਹੀਂ ਹੋਈ। ਹੋਈ ਕਿ ਨਹੀਂ ਹੋਈ ਹੈ? ਜੇ ਲਾ ਨਹਿਰਾਂ 'ਚ ਪਾਣੀ ਆ, ਤਰਸਦੇ ਹੁੰਦੇ ਸੀ ਨਹਿਰਾਂ 'ਚ ਪਾਣੀ ਆਉਣ ਵਾਸਤੇ, ਇਵੇਂ ਹੀ ਹੈ। ਆ ਤੁਹਾਡੀ ਪੁਲ ਵੀ ਨਵੀਂ ਦੇ ਤੇ ਉਹਦੇ ਪੈਸੇ ਪਾਤੇ ਆ, ਜਿਹੜੀ ਆਹ ਵਾਲੀ ਇਹ ਵੀ ਉੱਚੀ ਬਣਾਉਣੀ ਹੈ। ਆ ਕੱਟਿਆਂ ਦੇ ਪੁਲ ਨੇ ਨਹਿਰ ਦੇ ਉਹਦਾ ਛੋਟੀ ਪਰ ਉਹ ਵੀ ਨਵੀਂ, ਉਹਦੇ ਪੈਸੇ ਪਾਤੇ ਆ। ਬਾਕੀ ਮਤੇ ਪਾ ਦਿਓ, ਜਿਹੜਾ ਕੰਮ ਹੋਣ ਵਾਲਾ ਹੈ, ਕੋਈ ਗਰਾਊਂਡ ਬਣਾਉਣਾ ਹੈ, ਕੋਈ ਵਾਲੀਬਾਲ ਗਰਾਊਂਡ ਲੈਣਾ ਹੈ, ਮੇਰੇ ਤੋਂ ਜੋ ਮਰਜ਼ੀ ਲੈ ਲਓ, ਮੈਂ ਪੱਲੋਂ ਕੁਛ ਨਹੀਂ ਦੇਣਾ, ਤੁਹਾਡਾ ਹੀ ਮਾਲ ਹੈ, ਤੁਹਾਨੂੰ ਹੀ ਦੇਣਾ। ਬਸ ਮਤੇ ਪਾ ਕੇ ਮੈਨੂੰ ਡਿਸਟ੍ਰੀਬਿਊਟ ਕਰ ਦਿਓ, ਮੇਰਾ ਇੰਨਾ ਹੀ ਕੰਮ ਹੈ। ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਚਾਚਾ ਕਹਿੰਦਾ ਟਾਈਮ ਖੁੱਲ੍ਹਾ ਹੈ, ਜੇ ਨੈਸ਼ਨਲ ਅਵਾਰਡੀ ਵਾਸਤੇ ਵੀ ਟਾਈਮ ਖੁੱਲ੍ਹਾ ਨਾ ਹੋਵੇ ਫਿਰ ਫਿੱਟੇ ਲਾਹਨਤ ਸਾਡੇ ਤੇ ਐਮਐਲਏ ਬਣਿਆ ਦਾ ਕਮਾਲ ਹੋ ਗਈ। ਇਹ ਬੜੀਆਂ ਮਿਹਨਤਾਂ ਨਾਲ ਬੜੇ ਪਸੀਨੇ ਕਢਾ ਕੇ ਕੰਮ ਮਿਲਦੇ ਆ।
ਐਮਐਲਏ ਸਾਹਿਬ ਜੀ, ਜਿਹੜਾ ਆਪਣਾ ਆਰਸੀਸੀ ਰੋਡ ਬਣ ਰਿਹਾ ਵੱਡਾ ਜੀ, ਇਹਦੇ ਨਾਲ ਨਾਲੀ ਦਾ ਕੀ ਪੋਜੀਸ਼ਨ ਹੈਗਾ ਜੀ ਚੱਲਣ ਦਾ ਜੀ?
ਹਾਂਜੀ,
ਨਾਲੀ ਬਣਾਉਣ ਦਾ ਕੀ ਪੋਜੀਸ਼ਨ ਚੱਲ ਰਿਹਾ ਜੀ ਕੱਟਿਆਂ ਵਾਲੀ ਬੋਤਲਾਂ ਜੀ?
ਕਿਹੜੀ ਨਾਲੀ ਬਣਾਉਣੀ?
ਆਰਸੀ ਸਰ ਦੇ ਵੱਡੇ ਰੋਡ ਦੇ ਜੀ, ਆਰਸੀ ਜਿਹੜਾ ਅਠਾਰਾਂ ਫੁੱਟ ਰੋਡ ਹੈਗਾ ਜੀ,
ਜਿਹੜੀ ਨਾਲ ਸੜਕਾਂ ਤੇ ਬਣ ਰਹੀ ਆਰਸੀਸੀ ਦੇ ਖਾਲੀਆਂ
ਹਾਂ,
ਇਹਦੇ ਨਾਲ ਜਿਹੜਾ ਨਾਲੀ ਦਾ ਕੀ ਪੋਜੀਸ਼ਨ ਚੱਲ ਰਿਹਾ ਜੀ?
ਕਾਹਦੀ ਨਾਲੀ ਬਣਾਉਣੀ?
ਪਾਣੀ ਵਾਲੀ ਜੀ, ਨਿਕਾਸੀ ਪਾਣੀ ਵਾਲੀ ਜੀ।
ਵੀ ਨਾਲ ਜਿਹੜੀਆਂ ਖਾਲੀਆਂ ਸਰ।
ਛੱਪੜ ਤੋਂ?
ਨਹੀਂ ਨਹੀਂ ਬਾਈ ਜੀ, ਜਿਹੜੀਆਂ ਆਰਸੀਸੀ ਦੀ ਸੜਕਾਂ ਬਣ ਰਹੀਆਂ ਨਾ,
ਵੱਡੇ ਰੋਡ ਤੋਂ ਜੀ, ਜਿਹੜੀ ਸਾਈਡ
ਹਾਂ,
ਨਾਲ ਇਹ ਕਹਿੰਦੇ ਵੀ ਇਹ ਨਾਲੀਆਂ ਦਾ
ਨਾਲੀਆਂ ਬਣ
ਨਾਲੀ ਖਾਲੀ ਜਿਹੜੀ ਨਾਲ ਜੀ ਵੱਡਾ ਰੋਡ ਆਰਸੀਸੀ ਜਿਹੜਾ ਬਣ ਰਿਹਾ ਰੋਡ ਜੀ।
ਵੀ ਨਾਲੀਆਂ ਵੀ ਆਰਸੀ ਸੜਕਾਂ ਵਾਲੇ ਤੋਂ ਮਹਿਕਮਾ ਕੇ ਪੰਚਾਇਤ ਤੋਂ ਬਣਾਉਣਾ ਪੈਣਾ ਜੀ।
ਜਿਵੇਂ ਪੁਰਾਣਾ ਪਾਣੀ ਜੀ ਗੰਦਾ ਹੁੰਦਾ ਨਾ, ਉਹ ਕੱਢਣ ਵਾਸਤੇ
ਉਹ ਪਤਾ ਕਰ ਲੈਂਦੇ ਆਪਾਂ ਹੁਣ, ਕੋਈ ਗੱਲ ਨਹੀਂ,
ਹਾਂ, ਇਹ
ਉਹ
ਵੇਖ ਲੈਂਦੇ।
ਕਹਿੰਦੇ।
ਪਤਾ ਕਰ ਸਾਨੂੰ ਦੱਸੋ ਜੀ, ਸਾਡੇ ਕੱਟਣ ਲਈ ਬਹੁਤ ਮੁਸ਼ਕਲ ਹੈ ਜੀ, ਨਾਲੀ ਹੈ ਨਹੀਂ, ਨੌ ਇੰਚੀ ਨਾਲੀ ਜੀ, ਪਾਣੀ ਨੀ ਨਿਕਲ ਰਿਹਾ ਜੀ।
ਨਹੀਂ ਨਹੀਂ, ਕਰਾ ਦੇਣਾ ਤੁਹਾਡਾ, ਕਰਾ ਕਰਾ ਦਿੰਦੇ।
ਹਾਂ, ਪਾਣੀ ਦਾ ਲੈਵਲ ਬਹੁਤ ਹੈ।
ਬਾਕੀ ਉਹ ਕਹਿੰਦੇ ਨੇ ਆਲ ਇੰਡੀਆ ਲਾਇਸੈਂਸ ਮੇਰੇ ਯਾਰ ਦਾ, ਐਵੇਂ ਨਾ। ਇਹ ਕਿਤਾਬਾਂ ਉਹਨਾਂ ਵਾਸਤੇ ਛਪਦੀਆਂ ਜਿਹੜੇ ਕੋਈ ਮਿਹਨਤ ਕਰਦੇ ਆ। ਸਹੀ ਹੈ ਗੱਲ ਤਾਂ?
ਸਹੀ ਹੈ ਜੀ।
ਨਿਊ ਦਿੱਲੀ ਦੀ ਕਿਤਾਬ ਹੈ ਆਈਸਰ ਵਾਲਿਆਂ ਦੀ, ਇੰਡੀਅਨ ਐਗਰੀਕਲਚਰ ਰਿਸਰਚ ਇੰਸਟੀਚਿਊਟ ਦੀ। ਉਹਦੇ ਵਿੱਚ ਤੁਹਾਡੇ ਪਿੰਡ ਦਾ ਤੁਹਾਡਾ ਪੁੱਤ, ਤੁਹਾਡਾ ਭਰਾ, ਤੁਹਾਡਾ ਚਾਚਾ ਤਾਇਆ ਸਰਦਾਰ ਕਰਨੈਲ ਸਿੰਘ ਕੱਟਿਆਂ ਵਾਲੀ ਬੋਦਲਾ, ਮੋਬਾਈਲ ਨੰਬਰ ਇਹਨਾਂ ਵੇਖ ਲਓ, ਹੈ ਚਾਰ ਫੋਟੋਆਂ ਲੱਗਦੀਆਂ ਸਰਦਾਰ, ਪੰਜ। ਇਹਨੂੰ ਕਹਿੰਦੇ ਆ ਮਿਹਨਤ। ਇੱਕ ਵਾਰੀ ਤਾੜੀ ਮਾਰ ਦਿਓ।
ਭਾਰਤ ਐਗਰੀਕਲਚਰ ਵਜ਼ੀਰ ਨੇ ਰਿਲੀਜ਼ ਕੀਤੀ।
ਕਿਆ ਬਾਤ, ਵੱਡੇ ਵਜ਼ੀਰ ਨੇ ਕੀਤੀ ਆ, ਅਸੀਂ ਤੇ ਛੋਟੇ ਵਾਲੇ ਆ।
ਨਹੀਂ ਸਰ, ਨਹੀਂ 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 ਸਰ,
ਹੈਂ, ਐਗਰੀਕਲਚਰ ਮਿਨਿਸਟਰ ਨੇ ਇਹ ਬੁੱਕ ਰਿਲੀਜ਼ ਕੀਤੀ ਹੈ ਜਿਹਦੇ 'ਚ ਸਾਰੇ ਇੰਡੀਆ 'ਚ ਜਾਣੀ ਹੈ। ਉਹਦੇ 'ਚ ਤੁਹਾਡੇ ਆਪਦੇ ਪਿੰਡ ਦੇ ਮੁੰਡੇ ਦਾ, ਆਪਦੇ ਭਰਾ ਦਾ, ਆਪਦੇ ਚਾਚੇ ਤਾਏ ਦਾ, ਇਹਨੇ ਇੱਕ ਨਵੀਂ ਸ਼ੁਰੂਆਤ ਕੀਤੀ। ਗੋਭੀ ਗਾਭੀ ਵੰਡਦੇ ਆ ਜੇ ਬਸ ਸਾਰਿਆਂ ਨੂੰ, ਬਾਕੀ ਤਾਂ ਸਭ ਠੀਕ ਹੀ ਹੈ।
ਤਿਆਰ ਹੋ ਜਾਣਗੀਆਂ, ਵੱਲਾਂ ਤਿਆਰ ਨੇ ਸਰ।
ਹੈਂ, ਚਲੋ ਤੁਹਾਡਾ ਸਾਰਿਆਂ ਦਾ ਆਪਾਂ ਵੀ ਲੈ ਚਲੀਏ ਇੱਥੋਂ।
ਆ ਲੈ ਚੱਲਾਂਗੇ, ਲੈ ਕਰਨੈਲ ਕੋਲੋਂ ਆਪਾਂ।
ਹੈਂ,
ਨਹੀਂ, ਅਸੀਂ ਉੱਥੇ ਆ ਕੇ ਲਾ ਕੇ ਆਵਾਂਗੇ।
ਕਹਿੰਦੇ ਤੇ ਕਰਨੈਲ ਕਰੇਗਾ, ਆਪਾਂ ਨੂੰ ਪਨੀਰੀ ਦੇਵੇਗਾ।
ਚਲੋ ਨਹੀਂ, ਅਸੀਂ ਆਪ ਐਗਰੀਕਲਚਰ ਸਾਰੇ ਆਰਗੈਨਿਕ ਵੇਚਦੇ ਹੰਡਰਡ ਪਰਸੈਂਟ।
ਸਰ ਜੀ, ਅਸੀਂ ਚਾਰ ਤਰ੍ਹਾਂ ਦੀ, ਪੰਜ ਤਰ੍ਹਾਂ ਦੀਆਂ ਵੱਲਾਂ ਅਸੀਂ ਲਗਾ ਕੇ ਆਵਾਂਗੇ, ਕਿਤੇ ਕਾਰ ਵਿੱਚ ਰਹਿ ਜਾਣਗੀਆਂ, ਸ਼ਾਮ ਤੱਕ ਮੁਰਝਾ ਜਾਣਗੀਆਂ, ਅਸੀਂ ਫਰੈਸ਼ ਫਰੈਸ਼ ਲਾ ਕੇ ਆਵਾਂਗੇ।
ਚਲੋ ਨਹੀਂ ਨਹੀਂ, ਐ ਚਲੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ, ਇਸੇ ਤਰ੍ਹਾਂ ਹੀ ਭਾਈਚਾਰਾ ਬਣਾ ਕੇ ਰੱਖੋ। ਮੇਰੇ ਵੱਲੋਂ ਤੁਹਾਨੂੰ ਇਹ ਲਾਂਭਾ ਨਹੀਂ ਆਉਂਦਾ ਵੀ ਅਸੀਂ ਇੱਕ ਦੋ ਹਜ਼ਾਰ ਬਾਈ ਚ ਅਸੀਂ ਇੱਕ ਬਟਨ ਨੱਪਿਆ ਸੀ ਝਾੜੂ ਦਾ, ਅਸੀਂ ਗਲਤ ਵੋਟ ਪਾ ਬੈਠੇ। ਪੰਜ ਸਾਲ ਚ ਆਦਾ ਹੰਡਰਡ ਪਰਸੈਂਟ ਟਾਈਮ ਜਲਾਲਾਬਾਦ ਦਾ, ਆਦਾ ਪਰਿਵਾਰ ਬਾਅਦ ਚ ਹੈ, ਤੁਸੀਂ ਪਰਿਵਾਰ ਮੇਰਾ ਪਹਿਲਾਂ ਹੋਏ, ਮੇਰਾ ਫਰਜ਼ ਹੈ। ਇੰਨਾ ਹੀ ਕਹਿੰਦਾ ਤੁਹਾਡਾ ਸਭ ਦਾ ਧੰਨਵਾਦ। ਇੱਕ ਵਾਰੀ ਫੇਰ ਇਸ ਚੰਗੇ ਸ਼ੁਭ ਦਿਨ ਦੀ ਔਰ ਚੰਗੀ ਇਹ ਮੁਕਾਮ ਦੀਆਂ ਤੁਹਾਡੇ ਪਿੰਡ ਨੂੰ ਸ਼ੁਰੂਆਤ ਦੀਆਂ ਮੁਬਾਰਕਾਂ। ਘੱਟੋ ਘੱਟ ਤੁਹਾਡਾ ਪਿੰਡ ਆਲ ਇੰਡੀਆ ਦੇ ਵਿੱਚ ਨਾਂ ਚਿਤਾਉਂਦਾ ਹੈ। ਇੰਨਾ ਹੀ ਕਹਿੰਦਾ ਤੁਹਾਡਾ ਸਭ ਦਾ ਧੰਨਵਾਦ। ਇਨਕਲਾਬ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।